ਗੁਰਪ੍ਰੀਤ ਰੰਧਾਵਾ ਕਹਿੰਦੇ ਵੀ ਨਵੀਂ ਜੀ ਵੀਰੋ, ਉਹ ਸਾਡੀ ਜ਼ਿੰਦਗੀ ਦਾ ਮਾਣ ਹੈ ਵੀ ਲੋਕ ਆਏ ਕਿ ਸਾਡੇ ਇਲਾਕੇ ਦਾ, ਸਾਡੇ ਜ਼ਿਲ੍ਹੇ ਦਾ ਮਾਣ ਹੈ ਤੇ ਕਹਿੰਦੇ ਗਿੱਲ ਹੋਣਾਂ ਦੇ ਨਾਲ, ਬੱਬੂ ਬੰਡੂ ਹੋਣਾਂ ਦੇ ਨਾਲ ਤੇ ਆ ਰਿਹਾ ਫਾਈਨਲ ਹੈ। ਹਰ ਬਾਬੇ ਛੱਕਾ ਮਾਰੇ ਸਵਾਦ ਤੇ ਫੇਰ ਆ ਦੁਨੀਆ ਦੀ ਟਿਕਟਿਕੀ ਲੱਗੀ ਹੋਈ ਹੈ। ਮੇਲਾ ਨਿਹਾਲ ਸਿੰਘ ਵਾਲੇ ਦਾ ਮੈਚ ਸੁਪਰ ਫਾਈਨਲ ਮੇਰੇ ਵੀਰੋ, ਜਿਹੜਾ ਕਹਿੰਦੇ ਖੇਡਿਆ ਜਾ ਰਿਹਾ ਹੈ। ਨਵੀਂ ਦਾ ਪੱਤਾ ਪਰ ਲੁਧਿਆਣੇ ਵਾਲੇ ਦੇ ਬਾਹਲੇ ਵੱਡੇ ਚਰਚੇ ਵਿੱਚ ਵੇਖਦਾ ਪਰ ਪਿੰਡ ਵਾਲੇ ਵਾਲਾ ਮੱਥਾ।
ਉਹ ਸਾਹਮਣੇ ਰਨ ਸਿੰਗਲ ਜੋੜ ਗਏ। ਬਹੁਤ ਵੱਡਾ ਧੰਨਵਾਦ ਕਰਦੇ ਆ। ਇੱਕ ਓਵਰ ਤੋਂ ਬਾਅਦ ਰਨ ਦੱਸੋ ਜੀ, 17 ਬਣ ਗਏ ਐ। ਇੱਕ ਓਵਰ ਤੇ ਕਹਿੰਦੇ 17।
ਵੱਡੇ ਮਾਣ ਕਹਿੰਦੇ ਪ੍ਰਵੀਨ ਦੇ ਵੀ ਮੇਰੇ ਵੀਰੋ ਪੁੱਜਦੇ ਕਰ ਦਿੱਤੇ ਨੇ। ਕੈਸ਼ ਦਾ ਹੀਰਾ ਉਹਦਾ ਮੁੱਲ ਮੋੜਿਆ ਮੁੰਡਿਆਂ ਨੇ। ਬੱਬੂ ਬਾਈ ਵੀ ਕਹਿੰਦੇ ਦਿਲੋਂ ਪਿਆਰ ਕਰਦਾ ਖੇਡ ਨੂੰ ਤੇ ਮਾਣ।
ਖੇਡ ਮੇਲੇ ਤੇ ਆਏ ਆ ਹਰ ਬਹੁਤ ਬੜਾ ਧੰਨਵਾਦ ਅਸੀਂ ਕਰਦੇ ਆ। ਹਰ ਜ਼ਿੰਮੇਵਾਰੀਆਂ ਕਹਿੰਦੇ ਵੱਡੀਆਂ ਨੇ, ਮੇਰੇ ਫਿਰ ਵੀ ਸਮੇਂ ਚੋਂ ਸਮਾਂ ਕੱਢਿਆ। ਇਧਰ ਧੰਨਵਾਦ ਸਾਡੇ ਸਤਿਕਾਰਯੋਗ ਪੰਜਾਬ
ਵੀ ਹੈ, ਪਿਛਲੇ ਮੈਚ ਦਾ ਹੀਰੋ ਹੈ ਉਹ ਸਾਹਮਣੇ ਨਵੀਂ ਹੈ ਬਲਜੀਤ ਹੋਣੀ ਨਿੰਮੇ।
ਤਾੜੀਆਂ ਮਾਰੋ ਜ਼ੋਰ ਨਾਲ ਬਈ। ਉਹ ਪੱਤੋ ਹੀਰਾ ਸਿੰਘ, ਪੱਤੋ ਹੀਰਾ ਸਿੰਘ, ਪੱਤੋ ਹੀਰਾ ਸਿੰਘ, ਮੁਬਾਰਕਾਂ ਜੀ ਬਹੁਤ ਬਹੁਤ। ਬਲਵੀਰਾ ਵੀ ਆ ਗਿਆ। ਇੱਥੇ ਰੱਖ ਡਰੰਮੀ ਬਲੈਰੋ ਵਾਲਾ, ਡਰੰਮੀ ਵਾਲਾ ਕਹਿ ਦਿਆ ਕਰ। ਵਾਹ।
ਇਹ ਵਿਨੋਦ ਕੁਮਾਰ ਸੋਨੀ ਦੀ ਯਾਦ ਵਿੱਚ ਕੀਤਾ ਗਿਆ ਜੀ ਤੇ ਜਿਸ ਵਿੱਚ ਪਹਿਲੇ ਸਥਾਨ ਤੇ ਆਈ ਹੈ ਹਿੰਮਤਪੁਰੇ ਦੀ ਟੀਮ ਜੀ, ਦੂਜੇ ਸਥਾਨ ਤੇ ਆਈ ਹੈ ਪੱਤੋ ਦੀ ਟੀਮ ਜੀ। ਤੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਸੀਗਾ ਜੀ। ਤੇ ਟੂਰਨਾਮੈਂਟ ਬਹੁਤ ਵਧੀਆ ਹੋਇਆ ਜੀ। ਅਸੀਂ ਸਾਰਿਆਂ ਨੂੰ ਇਹ ਕਹਿੰਦੇ ਆ, ਅਪੀਲ ਕਰਦੇ ਆ ਕਿ ਅਸੀਂ ਹਰੇਕ ਸਾਲ ਟੂਰਨਾਮੈਂਟ ਕਰਾਵਾਂਗੇ ਜੀ। ਸਾਰੇ ਵੱਧ ਚੜ੍ਹ ਕੇ ਸਹਿਯੋਗ ਦਿਓ ਜੀ ਟੂਰਨਾਮੈਂਟ ਵਿੱਚ, ਤੇ ਤਾਂ ਜੋ ਆਪਾਂ ਇਹ ਗੇਮ ਨੂੰ ਅੱਗੇ ਲੈ ਸਕੀਏ ਤੇ ਬੱਚਿਆਂ ਨੂੰ ਜੋ ਵੀ ਜਿਹੜੇ ਨਸ਼ੇ 'ਚ ਪਏ ਹੋਏ ਆ, ਉਹਨਾਂ ਨੂੰ ਨਸ਼ੇ 'ਚੋਂ ਕੱਢ ਸਕੀਏ ਜੀ, ਗੇਮਾਂ ਲਈ ਲਾ ਸਕੀਏ ਜੀ।
ਕਿਹੜੀਆਂ ਸ਼ਖਸੀਅਤਾਂ ਨੇ ਇੱਥੇ ਸ਼ਮੂਲੀਅਤ ਕੀਤੀ?
ਇਹ ਸਰਦਾਰ ਜਗਦੀਪ ਸਿੰਘ ਜੀ ਗਟਰਾ ਜੀ, ਜੌਲੀ ਪ੍ਰਧਾਨ ਜੀ ਪਹੁੰਚੇ ਆ ਜੀ, ਹਰੀ ਖਾਈ ਜੀ ਤੇ SHO ਸਾਹਿਬ ਪਹੁੰਚੇ ਆ ਜੀ, MLA Sardar Manjeet Singh Bilaspur ਪਹੁੰਚੇ ਆ ਜੀ ਇੱਥੇ।
ਕਿੰਨੀਆਂ ਟੀਮਾਂ ਸੀ ਜੀ?
ਇਹ ਟੋਟਲ 12 ਟੀਮਾਂ ਸੀਗੀਆਂ ਜੀ ਆਪਣੀਆਂ। ਇੱਕ ਦਿਨ ਦਾ ਟੂਰਨਾਮੈਂਟ ਸੀ ਆਪਣਾ ਜੀ ਇਹ।
ਹਾਂਜੀ।
ਅੱਗੇ ਤੋਂ ਅਸੀਂ ਇਹ ਅਪੀਲ ਕਰਦੇ ਹਾਂ ਜੀ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਜੀ, ਇਸ ਤੋਂ ਵੀ ਵਧੀਆ ਟੂਰਨਾਮੈਂਟ ਕਰਾ ਸਕੀਏ ਜੋ ਕਿ ਅਸੀਂ, ਤੇ ਬੱਚਿਆਂ ਨੂੰ ਜੋ ਵੀ ਜਿਹੜੇ ਨਸ਼ੇ ਲਈ ਪਏ ਆ, ਦਲਦਲ 'ਚ ਫਸੇ ਹੋਏ ਆ, ਉਹਨਾਂ ਨੂੰ ਕੱਢ ਸਕੀਏ।
ਦੇਖੋ, ਮੈਂ ਤਾਂ ਪ੍ਰਧਾਨ ਜੀ ਦਾ, ਜਿਹੜੀ ਮੈਨੇਜਮੈਂਟ ਕਮੇਟੀ ਹੈ ਸਾਡੇ ਜੀ, ਮੈਂ ਦੇਖਿਆ ਹੈ, ਮੈਂ ਪਹਿਲਾਂ ਵੀ ਅੱਜ ਤੋਂ 20 ਸਾਲ ਇੱਥੇ ਮੁੱਖ ਮੁਨਸ਼ੀ ਤਾਇਨਾਤ ਰਿਹਾ ਤੇ ਪ੍ਰਧਾਨ ਜੀ, ਜਿੱਥੇ ਗਰਾਊਂਡ ਹੈ ਉੱਥੋਂ ਨਸ਼ਾ ਕੋਹਾਂ ਦੂਰ ਚਲਾ ਜਾਂਦਾ। ਇਹ ਤੁਹਾਨੂੰ ਸਲੂਟ ਹੈ ਸਾਰੀ ਟੀਮ ਨੂੰ, ਪ੍ਰਧਾਨ ਜੀ ਨੂੰ, ਆ ਸੋਹਣੇ ਚੋਬਰਾਂ ਨੂੰ।
ਤੇ ਨਿਹਾਲ ਸਿੰਘ ਵਾਲਾ ਪੁਰਾਣੀ ਵਿਰਾਸਤ ਨੂੰ ਸਾਂਭ ਕੇ ਰੱਖਣ ਦੇ ਵਿੱਚ, ਦੁਨੀਆਦਾਰੀ ਦੇ ਨਕਸ਼ੇ ਵਿੱਚ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਵਿੱਚੋਂ ਉਪਜਿਆ ਹੋਇਆ, ਸਿਰਜਿਆ ਹੋਇਆ ਹੀ ਉਹ ਧਰਤੀ ਹੈ ਜਿੱਥੇ ਨਾਨਕ ਪਾਤਸ਼ਾਹ, ਕਲਗੀਆਂ ਵਾਲੇ ਪਾਤਸ਼ਾਹ, ਛੇਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਹੋਰ ਸਤਿਕਾਰ ਸ਼ਖਸੀਅਤਾਂ ਨੇ ਇੱਥੇ ਆਪਣੇ ਚਰਨ ਪਰਸ ਕੀਤੇ ਨੇ। ਤੇ ਮੈਂ ਵਡਭਾਗਾ ਸਮਝਦਾ ਕਿ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਹਮੇਸ਼ਾ ਹੀ ਤੁਹਾਡੇ ਨਾਲ, ਤੁਹਾਡੇ ਜਾਨ ਮਾਲ ਦੀ ਹਿਫਾਜ਼ਤ ਵਾਸਤੇ ਖੜਾ। ਤੁਹਾਡੀਆਂ ਦਲੀਲਾਂ, ਤੁਹਾਡੀਆਂ ਤਕਰੀਰਾਂ ਔਰ ਤੁਹਾਡੇ ਦਿੱਤੇ ਹੋਏ ਜਿਹੜੇ ਸੰਦੇਸ਼ ਨੇ, ਉਹਨਾਂ ਨੂੰ ਪੜ੍ਹ ਕੇ ਉਹਦੇ ਨਕਸ਼ੇ ਕਦਮਾਂ ਤੇ ਸਮਾਜ ਦੇ ਵਿੱਚ ਵਿਚਰਨ ਦੀ ਕੋਸ਼ਿਸ਼ ਕਰ ਰਿਹਾ। ਤੁਹਾਡੇ ਸਾਥ ਦੀ ਲੋੜ ਹੈ, ਹਮੇਸ਼ਾ ਨਾਲ ਰਹੋ। ਬਹੁਤ ਬਹੁਤ ਧੰਨਵਾਦ। ਇਹ ਸਿੰਗਰ ਵੀਰ ਵਾਸਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਰੌਤਾ ਪਿੰਡ ਬੜੀ ਦੁਨੀਆਦਾਰੀ ਦੇ ਵੱਡੇ ਪੈਮਾਨੇ ਦੇ ਵਿੱਚ ਚਮਕਿਆ ਹੋਇਆ ਪਿੰਡ ਹੈ। ਪੰਜਾਬੀ ਸੱਭਿਆਚਾਰ ਨੂੰ ਸਾਂਭ ਕੇ ਰੱਖਣ ਵਾਲੀਆਂ ਕਲਮਾਂ, ਇਹ ਆਵਾਜ਼ ਪੈਦਾ ਹੋਈ ਹੈ। ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕਿ ਸੱਚੇ ਪਾਤਸ਼ਾਹ ਹਮੇਸ਼ਾ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆ ਕਮੈਂਟਰ ਵੀਰ ਬੈਠੇ ਨੇ, ਮੈਂ ਨਾ ਧੜੱਲੇ ਦਾ ਆਵਾਜ਼ ਹੈ। ਸਾਡਾ ਉਹ ਸ਼ਹਿਨਸ਼ਾਹ ਸਿੰਗਰ ਮਾਨਕ ਸਾਹਿਬ, ਮੈਂ ਨਾ ਵੀ ਉਹ ਆਵਾਜ਼, ਉਹ ਅੰਦਾਜ਼, ਉਹ ਸੁਰੀਲਾਪਨ, ਉਹ ਮਿਠਾਸ, ਉਹ ਸਿਰਫ ਉਸੇ ਸ਼ਹਿਜ਼ਾਦੇ ਨੂੰ ਪੈਦਾ ਹੋਈ ਸੀ। ਉਹਦੇ ਲਫ਼ਜ਼ ਬੋਲ ਕੀਤੇ ਨੇ। ਬਾਕੀ ਨੌਜਵਾਨ ਵਰਗ ਨੂੰ ਸੇਧ ਦੇਣ ਵਾਲਾ ਨੌਜਵਾਨ ਸਿੱਧੂ ਮੂਸੇਵਾਲਾ, ਉਹਨੂੰ ਸਾਰੇ ਮੁਹੱਬਤ ਕਰਦੇ ਨੇ। ਅਸੀਂ ਹਮੇਸ਼ਾ ਸ਼ਰਧਾਂਜਲੀ ਦਿੰਦੇ ਰਹਿੰਦੇ ਹਾਂ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਸ਼ੱਬਾ ਖੈਰ, ਧੰਨਵਾਦ।
ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਆਉ ਲੈ ਦੇਖ ਗੋਰਖਾ ਉੱਡਦੀ ਐ ਫੁਲਕਾਰੀ। ਧੰਨਵਾਦ ਜੀ।
ਭਾਈ ਤਾੜੀ ਮਾਰ ਦਿਓ ਫਿਰ ਇਹਨਾਂ ਦੇ ਜ਼ੋਰਦਾਰ, ਬੜੇ ਸੋਹਣੇ ਬੋਲ ਬੋਲੇ ਭਰਾ ਨੇ।